ਸ਼ਗਨ ਪਾ ਦੀ। ਭਰੀ ਜਾਂਦਾ, ਭਰੀ ਜਾਂਦੇ, ਅੱਜ ਭੈਣਾਂ ਤੇ ਸ਼ਗਨ ਪਾ ਦੂਗਾ।
ਪਾ ਕੇ ਜਾਊਂ ਤੈਨੂੰ, ਸ਼ਗਨ ਹੀ ਪਾ ਕੇ ਜਾਊਂ ਮੈਂ, ਇਸੇ ਡੀਕ 'ਚ ਹੀ ਖੜਾ।
ਇੱਥੇ ਡੀਜੀ ਕਹਿੰਦਾ ਸ਼ਗਨ ਪਾ ਕੇ ਜਾਈ।
ਹਾਂ, ਵਹਿਮ 'ਚ ਨਾ ਰਹਿ ਤੂੰ। ਤੂੰ
ਇਹਦਾ ਸਮਝੀ ਵੀ ਭਾਦੇ ਮਾਰ ਨਹੀਂ ਸਕਦਾ। ਭਾਜਾ ਉਹਨਾਂ ਨਾ ਆਏ, ਭਾਜਾ ਉਹਨਾਂ ਨਾ ਆਏ, ਕੀ ਕਰ ਇਹ ਸਮਝਦਾ ਵੀ ਪੰਡਰਾ ਪੰਡਰਾ ਉਹਨਾਂ ਨੇ ਸਮਝੀ ਕੀ ਹੋ ਗਿਆ ਯਾਰ ਦੋਸਤਾ। ਉਹ ਵਿੱਕੀ ਮਾਂ ਦੀ ਸਮਝੇ ਨਹੀਂ ਆਇਆ।
ਉਹ ਕਿਹਨੇ ਕਰਤੂਤਾਂ ਇਹ ਕਰਵਾਈਆਂ ਹੋਈਆਂ?
ਆਈ ਪੰਜ ਮੇਰਾ
ਉਹ ਤਾਂ ਦਿੰਦਾ ਸੀ ਨਾ ਗਾਲਾਂ ਬਿਨ ਹੜਕੀਆਂ ਮੈਨੂੰ Ambulance ਮੰਗਾ ਕੇ ਦਿੰਦਾ ਸੀ
ਕਾ ਬੰਦਾ।
ਆਏ ਪੰਜ ਦੂਜੇ ਦੇ ਗਿਆ
ਨਾ ਗਾਲਾਂ ਬਿਨ ਹੜਕੀਆਂ। ਭੈਣ ਦਾ ਖਸਮਾ, ਆਦੀ ਖਸਮਾ
ਨਿਕਲ ਦੇ ਓਪਨ
ਖਸਮਾ ਆਹ ਕੁਛ ਕਰਵਾਉਣਾ ਸੀ।
ਤੋਂ ਨਾ ਵੇਲੇ ਵਰਦਾ
ਤੜਕੇ ਦਾ ਲਈ ਬੈਠਾ,
ਆਇਆ ਪੰਜ ਆ ਚੱਲ ਵਰਦਾ।
ਤੜਕੇ ਦਾ ਅੰਦਰ ਵਾੜਿਆ ਪਿਆਗਾ।
ਉਹ ਪੰਜ ਦਾ
ਮੈਂ ਉਹਦਾ ਤੈਨੂੰ ਕੀ ਕਿਹਾ ਸੀਗਾ?
ਸਾਡੇ ਤਾਂ ਕੋਈ ਨਾਲ ਲੱਗਦਾ ਨਹੀਂ ਯਾਰ, ਸਾਰੇ ਪਿੰਡ ਤੋਂ ਇਹਨੂੰ ਤੁਸੀਂ ਉਠਾਈ ਜਾਂਦੇ ਆ ਬਾਈ ਯਾਰ।
ਸਾਦੋ ਤੇਰਾ ਪਰ ਮੇਰਾ ਭਰਾ ਹੈ।
ਉਹਦੇ ਮੇਰੇ ਨਾਲ ਵੀ ਨਹੀਂ ਕੋਈ ਲੱਗਿਆ, ਮੈਂ ਕੱਲੀ ਨੇ ਗਾਲਾਂ ਲੈਤੀਆਂ ਸਾਰੇ ਪਿੰਡ ਚੋਂ।
ਉਹ ਸਾਰਾ ਮੇਰਾ ਭਰਾ ਹੈ।
ਮੇਰੀ ਧੀ ਨੂੰ ਮੈਂ ਕਰਤਾ ਤੇ ਮੇਰੇ ਪੁੱਤ ਨੇ ਛੱਡੇ, ਮੇਰੇ ਦੋਤੇ ਤੱਕਰ ਵੀ ਇਹਨੇ ਚੂੜਦਾਰੇ ਨਹੀਂ
ਯਾ ਉਤਾਰਾ ਹੈ ਪਰ
ਉਹ ਚਲੋ ਆਪੋ ਆਪਣੇ ਬਾਰਾਂ
ਛੱਡੇ।
ਕੱਢੀ ਕੱਢੀ ਚੱਲ, ਗਾਲਾਂ ਕੱਢੀ ਚੱਲ, ਤੂੰ ਕੱਢ ਲਾ।
ਚੱਲੋ ਯਾਰ,
ਗੁੱਡੀ ਦਾ ਉਤਾਰਾ
ਆਪੋ ਆਪਣੇ ਬਾਰਾਂ ਚਲੋ, ਚਲੋ ਤੇ ਇੱਥੇ ਜਲੂਸ ਕੱਢਿਆ ਸਾਡਾ ਤੁਸੀਂ।
ਉਤਾਰਾ ਮੇਰਾ ਭਰਾ ਹੈ।
ਚੱਕੋ ਇਹਨੂੰ, ਆਪਦੇ ਬਾਰਾਂ ਚੱਲ ਜਾਓ। ਆਪਦੇ ਕੱਢਿਆ ਜਲੂਸ ਇੱਥੇ ਸਾਡੇ, ਚੱਕੋ ਇਹਨੂੰ।
ਆਦੇ 1200 ਚਲਾਓ। ਚੱਕੋ ਇਹਨੂੰ,
ਇੱਥੇ ਮਰ ਗਿਆ ਚੱਕੋ ਭੋਲਿਆ ਨੂੰ ਇਹ।
ਚੱਕ ਇਹਨੂੰ, ਚੱਕ ਇਹਨੂੰ।
ਆ ਫੜੀ, ਆ ਫੜੀ।
ਖੜੇ ਖੜੇ, ਮਾਰੀਆਂ ਓਏ, ਮਾਰੀਆਂ।
ਮੇਰੀ ਗੱਲ ਸੁਣ, ਚੁੱਪ।
ਮਾਤਾ ਗੱਲ ਸੁਣ ਲੈ, ਏਦੂੰ ਵੱਧ ਨਹੀਂ ਆ ਪੱਗ ਨੂੰ ਹੱਥ ਪੈ ਗਿਆ ਨਾ ਮੇਰਾ ਤੇ ਐ ਨੀ ਵੀ ਇਹਨੂੰ ਲੈ ਜਾਵਾਂਗੇ ਕਿਤੇ।
ਇਹ ਆ ਦਿਆਲਪੁਰੇ ਮਿਰਜੇ ਕੇ ਦੀ ਸਾਨੂੰ ਕਾਲ ਪਈ ਸੀ, ਨਸ਼ੇ ਨਾਲ ਡੱਕੇ ਵੇ ਆ ਬੰਦੇ ਦੋਨੇ ਇਹ, ਤੇ ਗਾਲਾਂ ਕੱਢਦੇ ਆ, ਨਾਲੇ ਗੱਡੀ 'ਚ ਘੇਰ ਕੇ ਗੱਡੀ 'ਚ ਕਿਰਪਾਨਾਂ ਮਾਰੀਆਂ ਇਹਨਾਂ ਨੇ।
ਮਾਰੇ ਨਾ ਬੂਥੇ ਤੇ ਚਪੇੜਾ।
ਬਣਾ ਮਨੇ ਨਹੀਂ ਮਾਰਿਆ।
ਕੋਈ ਨਹੀਂ, ਕੱਢ ਲਾ, ਕੱਢ ਲਾ, ਕੱਢੀ ਚੱਲ, ਕੱਢੀ ਚੱਲ, ਗਾਲਾਂ ਕੱਢੀ ਚੱਲ ਤੂੰ,
ਸਰ ਪਿੰਡ ਦਾ ਬੰਦਾ ਕੋਈ ਨਹੀਂ ਗੱਲ ਕਰਦਾ ਜੀ।
ਭੈਣ ਚੋਦ ਨਾ ਹੋਵੇ ਗੰਦ ਆ, ਗੰਦ ਕੋਲ ਹੀ ਬੈਠਾ ਸੀ ਨਾ ਤੂੰ।
ਲੱਗਾ ਤੂੰ ਮੇਰੀ ਮਾਂ ਕਮਾ ਲੱਗਾ ਮਾਰਦਾ
ਆ ਕਰਤੂਤਾਂ ਹੀ ਕਰੇਂਗਾ ਨਾ ਤੂੰ। ਆ ਗੰਦ ਵਾਲੀਆਂ, ਆ ਗੰਦ ਬੈਠਾ ਨਾ
ਲੱਖ ਮਾਰਦਾ। ਹਾਂ, ਤੂੰ ਅੱਖ ਮਾਰਦਾ।
ਗੰਦ ਨੂੰ।
ਅਰੇ ਭੈਣ ਕੀ ਭੈਣ ਜੋ ਤੂੰ
ਕੱਢੀ ਚੱਲ, ਕੱਢੀ ਚੱਲ, ਕੱਢੀ ਚੱਲ, ਕੱਢੀ ਚੱਲ, ਗਾਲਾਂ ਕੱਢੀ ਚੱਲ ਤੂੰ। ਕੋਈ ਨੀ, ਕੱਢ ਲਾ, ਕੱਢ ਲਾ ਤੂੰ, ਰੱਜ ਕੇ ਕੱਢ, ਜਿੰਨੇ ਤੂੰ ਨਿਕਲਦੇ ਆ ਕੱਢ।
ਤੇਰੀ ਭੈਣ ਗਲਤੀ ਹੋ ਗਈ ਤੇਰੀ ਭੈਣ।
ਉਹਦੇ ਆਈ Ambulance, ਇਹਨੂੰ ਮਰ ਜੂ।
ਆ ਦੋਨੇ ਬੰਦੇ, ਇੱਕ ਤਾਂ ਇਹ ਆ, ਇੱਕ ਉਹ ਆ।
ਇਹਨੇ ਕਾਇ ਮੇਰੀ ਗੱਲ ਸੁਣ ਤੇਰੇ।
ਦੋਨਾਂ ਬੰਦਿਆਂ ਨੇ ਸਾਨੂੰ ਕਾਲ ਕੀਤੀ ਆ, ਗੱਡੀ ਘੇਰ ਕੇ ਗੱਡੀ 'ਚ ਕਿਰਪਾਨਾਂ ਮਾਰੀਆਂ।
ਆ ਮੇਰੇ ਗਲਤੀ ਭੱਜੀ ਆ
ਕਿਰਪਾਨ ਵੀ ਤੁਹਾਨੂੰ ਦਿਖਾਉਂਦੇ ਆ।
ਤੇਰੀ ਭੈਣ ਤੋਂ ਤੇਰੀ ਹੈ। ਉਹ ਨਾ ਆਈ ਪੀ ਓਏ।
ਦੇਖ ਲਾ, ਦੇਖ ਲਾ, ਦੇਖ।
ਤੇਰੀ ਮਾਂ ਦੀ ਭੋਸੜੀ ਮਾਰੀ ਤੇਰੀ, ਹੋਰ ਕਿਹਦੇ ਚ ਵੱਜੇ?
ਮੈਂ ਤਾਂ ਇਹਦਾ ਵੀਡੀਓ ਬਣਾਇਆ।
ਆ ਲੈ, ਆ ਲੈ।
ਉਹਦੀ ਰੇਲ ਦੀ।
ਨਹੀਂ ਨਹੀਂ।
ਖਸਮਾ ਹੋਵੇ ਤਾਂ ਖਸਮਾ।
ਮੈਂ ਕਿਹਾ ਮੈਂ ਨਾ ਮਾਂ ਦਾ ਯਾਰ ਸਮਝ ਲਾ।
ਮੈਂ ਅੰਦਰ ਪਾਇਆ ਸੀ ਆਪਦੀ ਉਹਦੇ। ਮੈਂ ਕੀ ਕਿਹਾ ਸੀ ਉਹਦੇ? ਤੂੰ ਕੋਲੇ ਸੀ, ਕੀ ਗੱਲ ਹੋਈ ਸੀ? ਇਹਨਾਂ ਨੇ ਮੈਨੂੰ ਬਹਿਣਾ ਰੱਖੀਆਂ ਗਾਲਾਂ ਦਿੱਤੀਆਂ ਨਾ, ਇਹਨਾਂ ਦੇ ਘਰਦੇ ਨੇ ਦਿੱਤੀਆਂ ਨਾ।
ਠੀਕ ਆ, ਆਦਾ ਯਾਰ ਸਮਝ ਲਾ, ਆਦੀ ਮਾਂ ਦਾ ਯਾਰ ਸਮਝ, ਤੂੰ ਵੀ ਆਦਾ ਯਾਰ ਸਮਝ ਲਾ।
ਕੱਢਣ ਦੇ, ਕੱਢਣ ਦੇ, ਕੱਢ ਲਾ, ਕੱਢ ਲਾ, ਕੱਢ ਲਾ।
ਮਰ ਜਾਂਦੇ।
ਆਦੀ ਮਾਂ ਦਾ ਯਾਰ ਸਮਝ ਲਾ। ਆਦੀ ਮਾਂ ਦਾ ਯਾਰ ਸਮਝ ਲਾ।